ਤੇ ਇਸ ਤੋਂ ਇਲਾਵਾ ਇਹ ਕੋਈ ਜ਼ਿਆਦਾ ਕੈਮੀਕਲਸ ਨਹੀਂ ਯੂਜ਼ ਕਰ ਰਹੇ। ਰਿਕਮੈਂਡਡ ਜੋ ਹੈਗੇ ਨੇ ਉਹੀ ਕਲੈਰੀਫਿਕੈਂਟ, ਜੋ ਕਿ ਸਫਾਈ ਵਾਸਤੇ ਯੂਜ਼ ਕੀਤੀ ਜਾਂਦੇ ਨੇ, ਉਹ ਰਿਕਮੈਂਡਡ ਡੋਜ਼ ਦੇ ਵਿੱਚ ਹੀ ਅਪਲਾਈ ਕਰ ਰਹੇ ਨੇ ਤੇ
ਕਿਸਾਨਾਂ ਨੂੰ ਅਸੀਂ ਲਾਈਵ ਦਿਖਾ ਰਹੇ ਆ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਗੁੜ ਤੇ ਸ਼ੱਕਰ ਬਣਾਉਣ ਦੀ ਪ੍ਰੋਸੈਸ, ਇਹਨਾਂ ਨੇ ਸਾਰਾ ਕੁਝ ਮੈਕੇਨਾਈਜ਼ਡ ਕੀਤਾ ਆ। ਗੰਨਾ ਜਿਹੜਾ ਸਾਫ਼ ਕਰਨ ਤੋਂ ਲੈ ਕੇ ਰਸ ਕੱਢ ਕੇ ਸਾਰਾ ਸਟੈਪ ਬਾਏ ਸਟੈਪ ਜਿਹੜਾ ਆ ਉਹ ਇੱਥੇ ਕਿਸਾਨਾਂ ਨੂੰ ਦੱਸਿਆ ਗਿਆ ਆ।
ਦੇਖੋ, ਜਿਹੜਾ ਸਟੇਟ ਅਵਾਰਡ ਮਿਲਿਆ ਆਪਾਂ ਨੂੰ ਗੰਨੇ ਦੇ ਉੱਤੇ ਮਿਲਿਆ। ਕਿਉਂ ਆਪਣਾ ਜਿਹੜਾ ਗੰਨਾ ਆ, ਅਸੀਂ 5 ਫੁੱਟ ਤੇ ਬੀਜਦੇ ਹਾਂ। 5 ਫੁੱਟ ਤੇ ਜਿਹੜਾ ਗੰਨਾ ਬੀਜਦੇ ਹਾਂ, ਉਹਦੀ ਇੱਕ ਤਾਂ ਰਿਕਵਰੀ ਜ਼ਿਆਦਾ ਹੈ। ਜਿਹੜਾ ਮਤਲਬ ਅਸੀਂ ਗੁੜ ਕੱਢਦੇ ਹਾਂ, ਇਹ 1 ਕਿਲੋ ਕੁਇੰਟਲ ਗੰਨੇ ਦੇ ਮਗਰ ਗੁੜ ਵੱਧ ਜਾਂਦਾ। ਕਿਉਂ ਉਹਨੂੰ ਧੁੱਪ ਹਵਾ ਵੀ ਪੈਂਦੀ ਆ। ਅਸੀਂ ਬੀਜਦੇ 5 ਫੁੱਟ ਤੇ।
ਪੰਜਾਬ ਦਾ ਸਭ ਤੋਂ ਮਸ਼ਹੂਰ ਗੁੜ ਦਾ ਵੇਲਣਾ ਦੇਖਣ ਪਹੁੰਚੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਟੀਮ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦਾ ਸਭ ਤੋਂ ਮਸ਼ਹੂਰ ਗੁੜ ਦਾ ਵੇਲਣਾ, ਜਿਸ ਦਾ ਗੁੜ ਦੇਸ਼ਾਂ ਵਿਦੇਸ਼ਾਂ ਨੂੰ ਵੀ ਜਾਂਦਾ ਹੈ, ਤੇ ਅੱਜ ਉਸ ਵੇਲਣੇ ਦਾ ਦੌਰਾ ਕਰਨ ਦੇ ਲਈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਟੀਮ ਪਹੁੰਚੀ ਹੈ। ਉਹਨਾਂ ਨੇ ਇਸ ਵੇਲਣੇ ਦਾ ਦੌਰਾ ਕੀਤਾ ਹੈ, ਜਿੱਥੇ ਸ਼ੁੱਧ ਅਤੇ ਆਰਗੈਨਿਕ ਢੰਗ ਦੇ ਨਾਲ ਯੂਨੀਵਰਸਿਟੀ ਦੀਆਂ ਹਦਾਇਤਾਂ ਅਨੁਸਾਰ ਸ਼ੁੱਧ ਗੁੜ ਬਣਾਇਆ ਜਾਂਦਾ ਹੈ। ਤਾਂ ਜਿਸ ਕਰਕੇ ਵੇਲਣੇ ਦੇ ਮਾਲਕ ਚਰਨਜੀਤ ਸਿੰਘ ਝੱਜ ਨੂੰ ਅਵਾਰਡ ਵੀ ਦਿੱਤਾ ਗਿਆ ਸਰਕਾਰ ਦੇ ਵੱਲੋਂ, ਕਿਉਂਕਿ ਉਹਨਾਂ ਦਾ ਗੁੜ ਪੰਜਾਬ ਦੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ, ਕਿਉਂਕਿ ਉਹ ਕੋਈ ਕੈਮੀਕਲ ਨਹੀਂ ਵਰਤਦੇ ਇਸ ਗੁੜ ਦੇ ਵਿੱਚ, ਸਗੋਂ ਆਰਗੈਨਿਕ ਤਰੀਕੇ ਦੇ ਨਾਲ ਤਿਆਰ ਕਰਦੇ ਨੇ।
ਦੇਖੋ, ਜਿਹੜਾ ਸਟੇਟ ਅਵਾਰਡ ਮਿਲਿਆ ਆਪਾਂ ਨੂੰ ਗੰਨੇ ਦੇ ਉੱਤੇ ਮਿਲਿਆ। ਕਿਉਂ ਆਪਣਾ ਜਿਹੜਾ ਗੰਨਾ ਆ, ਅਸੀਂ 5 ਫੁੱਟ ਤੇ ਬੀਜਦੇ ਹਾਂ। 5 ਫੁੱਟ ਤੇ ਜਿਹੜਾ ਗੰਨਾ ਬੀਜਦੇ ਹਾਂ, ਉਹਦੀ ਇੱਕ ਤਾਂ ਰਿਕਵਰੀ ਜ਼ਿਆਦਾ ਹੈ। ਜਿਹੜਾ ਮਤਲਬ ਅਸੀਂ ਗੁੜ ਕੱਢਦੇ ਹਾਂ, ਇਹ 1 ਕਿਲੋ ਕੁਇੰਟਲ ਗੰਨੇ ਦੇ ਮਗਰ ਗੁੜ ਵੱਧ ਜਾਂਦਾ। ਕਿਉਂ ਉਹਨੂੰ ਧੁੱਪ ਹਵਾ ਵੀ ਪੈਂਦੀ ਆ। ਅਸੀਂ ਬੀਜਦੇ 5 ਫੁੱਟ ਤੇ। ਕੁਛ ਲੋਕਾਂ ਦਾ ਵਿਚਾਰ ਆ ਵੀ ਜਿਹੜਾ 5 ਫੁੱਟ ਤੇ ਬੀਜਦੇ ਆ ਤਾਂ ਝਾੜ ਘਟਦਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹਨੂੰ ਧੁੱਪ ਹਵਾ ਵੀ ਪੈਂਦੀ ਆ। ਕੋਈ ਵੀ ਚੀਜ਼ ਆ, ਉਹਨੂੰ ਧੁੱਪ ਹਵਾ ਚਾਹੀਦੀ ਆ। ਧੁੱਪ ਹਵਾ ਪੈਣ ਦੇ ਨਾਲ ਉਹਦੀ ਰਿਕਵਰੀ ਵੱਧਦੀ ਆ, ਉਹਦਾ ਝਾੜ ਵੱਧਦਾ ਆ। ਅਤੇ ਅਸੀਂ ਉਹਨੂੰ ਮਿੱਟੀ ਵੀ ਬਹੁਤ ਜ਼ਿਆਦਾ ਲਾਉਂਦੇ ਹਾਂ, ਡਿੱਗਦਾ ਗੰਨਾ ਘੱਟ ਆ। ਅਤੇ ਇਸ ਕਰਕੇ ਪਾਣੀ ਦੀ ਵੀ ਬੜੀ ਉਹਨੂੰ ਬੱਚਤ ਆ, ਪਾਣੀ ਘੱਟ ਲੱਗਦਾ। ਅਤੇ ਦੋ ਲਾਈਨਾਂ ਅਸੀਂ ਇਕੱਠੀਆਂ ਲਾਉਂਦੇ ਹਾਂ ਫੁੱਟ ਦੇ ਵਿੱਚ ਫਾਸਲੇ 'ਤੇ, 5 ਫੁੱਟ ਦਾ ਗੈਪ ਛੱਡਦੇ ਹਾਂ। ਛੋਟਾ ਟਰੈਕਟਰ ਰੱਖਿਆ, ਉਹਨਾਂ ਮਿੱਟੀ ਚਾੜ੍ਹਦੇ ਹਾਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਅਤੇ ਮਤਲਬ ਨਦੀਨ ਨਹੀਂ ਵਿੱਚ ਹੋਣ ਦਿੰਦੇ ਅਸੀਂ। ਬਹੁਤ ਦਵਾਈਆਂ ਬੜੀਆਂ ਘੱਟ ਪਾਉਂਦੇ ਹਾਂ, ਟਰੈਕਟਰ ਦੇ ਨਾਲ ਹੀ ਨਦੀਨ ਨਸ਼ਟ ਕਰੀ ਜਾਂਦੇ ਹਾਂ।
ਕੋਈ ਖਾਸ ਗੰਨੇ ਦੀ ਕੋਈ ਕਹਿ ਸਕਦੇ ਕਿਸਮ ਵੀ ਜਿਹੜੇ ਆ ਯੂਨੀਵਰਸਿਟੀ ਵੱਲੋਂ ਤੁਹਾਨੂੰ ਰਿਕਮੈਂਡ ਕੀਤੀ ਜਾਂਦੀ ਵੀ ਇਸ ਤੇ ਕਰਾਓ ਤੇ?
ਸਾਨੂੰ ਥੋੜ੍ਹੇ ਥੋੜ੍ਹੇ ਬੀਜ ਮਿਲਦੇ ਆ, ਉਹਨੂੰ ਅਸੀਂ ਨਰਸਰੀ ਬਣਾ ਕੇ ਵਧਾਉਂਦੇ ਹਾਂ। ਜੇ ਅਸੀਂ ਡਾਇਰੈਕਟ ਬੀਜੀਏ ਤਾਂ 35-40 ਕੁਇੰਟਲ ਗੁੜ ਪੈਂਦਾ, ਨਾ ਸੋਰੀ, ਗੰਨਾ ਪੈਂਦਾ। 35 ਤੋਂ 40 ਕੁਇੰਟਲ ਗੰਨਾ ਜਿਹੜਾ ਆ ਉਹ ਬੀਜ ਪੈਂਦਾ ਖੇਤ ਦੇ ਵਿੱਚ। ਮੋਟਾ ਆ ਤਾਂ 40 ਪੈਂਦਾ, ਜਿਹੜਾ ਮੀਡੀਅਮ ਜਿਹਾ ਉਹ 35 ਕੁ ਪੈ ਜਾਂਦਾ, ਜੇ ਥੋੜ੍ਹਾ ਬਰੀਕ ਆ ਤਾਂ 32 ਵੀ ਪੈ ਜਾਂਦਾ। ਪਰ ਅਸੀਂ 8 ਕੁਇੰਟਲ ਦੇ ਨਾਲ ਖੇਤ ਲਾਉਂਦੇ ਆ, 8 ਕੁਇੰਟਲ ਗੰਨੇ ਨਾਲ ਨਰਸਰੀ ਤਿਆਰ ਕਰਕੇ। ਹੁਣ ਉਹ ਜਿਹੜਾ 8 ਕੁਇੰਟਲ ਦੇ ਵਿੱਚੋਂ ਜਦੋਂ ਤਾਂ ਸਤੰਬਰ 'ਚ ਬੀਜਦੇ ਆ ਤਾਂ ਸਾਡਾ 8 ਕੁਇੰਟਲ ਪੈਂਦਾ। ਉਹ ਗਬਲੀ ਬੋਰੀ ਆ ਜਿਹੜੀ, ਉਹ ਵੇਸਟ ਸਿੱਟਣੀ ਪੈਂਦੀ ਆ, ਜਿਹਨੂੰ ਕੋਈ ਮਿੱਟੀ ਵੀ ਕਹਿੰਦੇ ਆ। ਤੇ ਜਦੋਂ ਹੁਣ ਅਸੀਂ ਫਰਵਰੀ ਦੇ ਵਿੱਚ ਕਰਨਾ, ਫਿਰ ਅਸੀਂ 1.5-2 ਕੁਇੰਟਲ ਨਾਲ ਹੀ ਖੇਤ ਲਾ ਦੇਣਾ, ਕਿਉਂਕਿ ਉਹ ਜਿਹੜਾ ਵਿਚਲਾ ਮਿੱਟੀ ਆ ਉਹ ਅਸੀਂ ਗੁੜ ਕੱਢ ਲੈਣਾ, ਸਾਡਾ ਤਾਂ ਗੁੜ ਬਣ ਜਾਣਾ।
ਹਾਂਜੀ, ਅਸੀਂ ਕ੍ਰਿਸ਼ੀ ਵਿਗਿਆਨ ਕੇਂਦਰ ਲੰਗੜੋਆ ਤੋਂ ਆਏ ਹਾਂ ਜੀ। ਅੱਜ ਪਿੰਡ ਗਹਿਲ ਮਜਾਰੀ 'ਚ ਸਰਦਾਰ ਚਰਨਜੀਤ ਸਿੰਘ ਹੁਣਾਂ ਦਾ ਵੇਲਣਾ ਇੱਥੇ, ਤੇ ਅਸੀਂ ਨਾਲ ਹੋਰ ਕਿਸਾਨਾਂ ਨੂੰ ਲੈ ਕੇ ਆਏ ਆ ਗੁੜ ਸ਼ੱਕਰ ਬਣਾਉਣ ਦੀ ਜਿਹੜੀ ਟ੍ਰੇਨਿੰਗ ਕ੍ਰਿਸ਼ੀ ਵਿਗਿਆਨ ਕੇਂਦਰ ਵੱਲੋਂ, ਉਹਦੇ ਤਹਿਤ ਇੱਥੇ ਦਿਖਾਉਣ ਲਈ। ਇੱਥੇ ਬਹੁਤ ਵਧੀਆ ਢੰਗ ਦੇ ਨਾਲ, ਬੜੀ ਸਾਫ਼ ਸੁਥਰੇ ਵੇ ਦੇ ਨਾਲ ਗੁੜ ਤੇ ਸ਼ੱਕਰ ਜਿਹੜਾ ਆ ਉਹ ਤਿਆਰ ਹੁੰਦਾ ਆ। ਕਿਸਾਨਾਂ ਨੂੰ ਅਸੀਂ ਲਾਈਵ ਦਿਖਾ ਰਹੇ ਆ। ਆਹ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਗੁੜ ਤੇ ਸ਼ੱਕਰ ਬਣਾਉਣ ਦੀ ਪ੍ਰੋਸੈਸ, ਇਹਨਾਂ ਨੇ ਸਾਰਾ ਕੁਝ ਮੈਕੇਨਾਈਜ਼ਡ ਕੀਤਾ ਆ। ਗੰਨਾ ਜਿਹੜਾ ਸਾਫ਼ ਕਰਨ ਤੋਂ ਲੈ ਕੇ ਰਸ ਕੱਢ ਕੇ ਸਾਰਾ ਸਟੈਪ ਬਾਏ ਸਟੈਪ ਜਿਹੜਾ ਆ ਉਹ ਇੱਥੇ ਕਿਸਾਨਾਂ ਨੂੰ ਦੱਸਿਆ ਗਿਆ ਆ ਕਿ ਕਿਸ ਤਰ੍ਹਾਂ ਗੁੜ ਤੇ ਸ਼ੱਕਰ ਜਿਹੜੀ ਤਿਆਰ ਕਰਨੀ ਆ। ਬਿਲਕੁਲ ਕੈਮੀਕਲ ਰਹਿਤ ਜਿਹੜੇ ਪ੍ਰੋਡਕਟ ਆ ਇੱਥੇ ਤਿਆਰ ਹੁੰਦੇ ਆ, ਤੇ ਇੱਥੋਂ ਤਿਆਰ ਹੋਏ ਆ ਜਿਹੜਾ ਗੁੜ ਤੇ ਸ਼ੱਕਰ ਆ ਉਹ ਮਤਲਬ ਦੂਸਰੇ ਜ਼ਿਲ੍ਹਿਆਂ ਨੂੰ ਕੀ, ਦੂਜੇ ਸਟੇਟਾਂ ਨੂੰ ਤੇ ਵਿਦੇਸ਼ਾਂ ਤੱਕ ਜਿਹੜਾ ਆ ਉਹ ਜਾਂਦਾ ਆ ਤੇ ਬਹੁਤ ਪਸੰਦ ਕੀਤਾ ਜਾਂਦਾ ਆ। ਕਾਫੀ ਦੇਰ ਤੋਂ ਇਹ ਸਾਡੇ ਜਿਹੜੇ ਕਿਸਾਨ ਵੀਰ ਆ ਉਹ ਤਿਆਰ ਕਰ ਰਹੇ ਆ। ਸੋ ਇਹ ਟ੍ਰੇਨਿੰਗ ਜਿਹੜੀ ਆ ਇਹ ਬੇਸਿਕਲੀ ਸਾਫ਼ ਸੁਥਰੇ ਢੰਗ ਦੇ ਨਾਲ ਤੇ ਕੈਮੀਕਲ ਰਹਿ
ਹੋਏ ਨੇ ਤੇ ਇਹਨਾਂ ਨੇ ਟ੍ਰੇਨਿੰਗ ਵੀ ਲਈ ਹੈਗੀ ਹੈ ਯੂਨੀਵਰਸਿਟੀ ਤੋਂ। ਹਾਂਜੀ, ਤੇ ਇਸ ਕਰਕੇ ਗਾਈਡਲਾਈਨਸ ਤਾਂ ਇਹ ਪੂਰੀ ਫੋਲੋ ਕਰ ਰਹੇ ਤੇ ਅਸੀਂ ਵੀ ਚੈੱਕ ਕੀਤਾ। ਇਹਨਾਂ ਕੋਲ ਇਕਵਿਪਮੈਂਟਸ ਵੀ ਹੈਗੇ ਨੇ, ਜਿਵੇਂ ਕਿ ਗੰਨਾ ਹਾਰਵੈਸਟ ਟਾਈਮ ਕਰਨ ਦੇਖਣੀ ਪੈਂਦੀ ਹੈ ਕਿ ਉਹਦੀ TSS proper ਹੈਗੀ ਹੈ ਕਿ 18 ਤੋਂ 20 ਡਿਗਰੀ ਤੱਕ ਹੈਗੀ ਹੈ। ਤੋਂ ਇਹਨਾਂ ਕੋਲ ਇਕਵਿਪਮੈਂਟਸ ਹੈਗੀਆਂ ਜਿਹਦੇ ਨਾਲ ਚੈੱਕ ਕਰਕੇ ਉਸ ਦੀ ਹਾਰਵੈਸਟਿੰਗ ਹੁੰਦੀ ਹੈ, ਤਾਂ ਹੀ ਵਧੀਆ ਗੁੜ ਤਿਆਰ ਕੀਤਾ ਜਾਂਦਾ ਜੇ ਗੰਨਾ ਵਧੀਆ ਹੋਊਗਾ। ਤੇ ਆਪਣਾ ਗੰਨਾ ਲਗਾਇਆ ਹੋਇਆ, ਇਸ ਲਈ ਹਮੇਸ਼ਾ ਇਹ ਤਾਜ਼ੇ ਗੰਨੇ ਦਾ ਹੀ ਜੂਸ ਕੱਢਦੇ ਨੇ, ਤੇ ਗੰਨੇ ਦਾ ਜੂਸ ਜੇ ਤਾਜ਼ਾ ਹੋਵੇ ਤਾਂ ਹੀ ਗੁੜ ਵਧੀਆ ਨਿਕਲਦਾ ਹੈ। ਤੇ ਇਸ ਤੋਂ ਇਲਾਵਾ ਇਹ ਕੋਈ ਜ਼ਿਆਦਾ ਕੈਮੀਕਲਸ ਨਹੀਂ ਯੂਜ਼ ਕਰ ਰਹੇ, ਰਿਕਮੈਂਡਡ ਜੋ ਹੈਗੇ ਨੇ ਉਹੀ, ਕਲੈਰੀਫਿਕੈਂਟ ਜੋ ਕਿ ਸਫਾਈ ਵਾਸਤੇ ਯੂਜ਼ ਕੀਤੀ ਜਾਂਦੇ ਨੇ, ਉਹ ਰਿਕਮੈਂਡਡ ਡੋਜ਼ ਦੇ ਵਿੱਚ ਹੀ ਅਪਲਾਈ ਕਰ ਰਹੇ ਨੇ। ਤੇ ਇਸ ਤੋਂ ਇਲਾਵਾ ਯੂਨੀਵਰਸਿਟੀ ਵੱਲੋਂ ਸਾਂਚੇ ਵੀ ਹੈਗੇ ਅਲੱਗ-ਅਲੱਗ ਤਰ੍ਹਾਂ ਦੇ, ਤੇ ਇਹਨਾਂ ਨੇ ਉਹ ਵੀ ਖਰੀਦੇ ਹੋਏ ਨੇ। ਕਿਊਬਸ ਵਾਲੇ ਵੀ ਹੈਗੇ ਆ ਤੇ ਦੂਸਰੀ ਸ਼ੇਪਸ ਦੇ ਵਿੱਚ ਵੀ, ਉਹਦੇ ਵਿੱਚ ਵੀ ਵੱਖ-ਵੱਖ ਤਰ੍ਹਾਂ ਦਾ ਗੁੜ ਤਿਆਰ ਕਰਦੇ ਨੇ। ਤੇ ਯੂਨੀਵਰਸਿਟੀ ਦੀ ਗਾਈਡਲਾਈਨਸ ਪੂਰੀ ਫੋਲੋ ਕਰ ਰਹੇ ਨੇ, ਤਾਂ ਹੀ ਅਸੀਂ ਆਪਣੇ ਟ੍ਰੇਨੀਜ਼ ਨੂੰ ਇੱਥੇ ਲੈ ਕੇ ਆਏ ਹਾਂ ਕਿ ਉਹਨਾਂ ਨੂੰ ਦਿਖਾਈਏ ਕਿ ਕਿਸ ਤਰ੍ਹਾਂ ਸਾਫ਼ ਸੁਥਰਾ ਗੁੜ ਤਿਆਰ ਕਰਨਾ ਹੈ।